ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ ਕਿਸਾਨ। ਹੋਰ ਸਭ ਸੁਣਾਓ ਠੀਕ ਠਾਕ? ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਲੈ ਕੇ ਤੇ ਅੱਜ ਪਾ ਲਿਆ ਆਪਣਾ ਮਹਿੰਦਰਾ 605 4x4 ਨਵਾਂ ਪੀਸ 605 ਦਾ, ਤੇ ਕਰਾ ਲਈਆਂ ਇਹਦੀਆਂ ਟੈਂਕੀਆਂ ਫੁੱਲ ਤੇ ਤੁਰ ਪਏ ਹੁਣ। ਇਹ ਆ ਵੀ ਇੱਥੋਂ ਆਪਣਾ 6:30 ਵਜੇ ਤੁਰ ਪਈਦਾ ਹਨੇਰੇ ਹਨੇਰੇ, ਤਾਂ ਰੋਡ ਹੁੰਦੇ ਵਿਹਲੇ, ਕਿਉਂਕਿ 8 ਵਜੇ ਤੋਂ ਬਾਅਦ ਦੁਕਾਨਾਂ ਆਪਣੀਆਂ ਖੁੱਲ੍ਹ ਜਾਂਦੀਆਂ ਐ ਤੇ ਮੁੜ ਕੇ ਆਪਣਾ ਔਖਾ ਹੋ ਜਾਂਦਾ। ਇੱਕ ਬੱਚਿਆਂ ਵਾਲੀਆਂ ਗੱਡੀਆਂ ਵੀ ਆਉਂਦਾ ਪੈਂਦੀਆਂ ਤੇ ਮੁੜ ਕੇ ਵੱਡੇ ਰੋਡ 'ਤੇ ਚੱਲਦੀ ਹੈ ਤੇ ਉਹ ਸਫ਼ਰ ਵਧੀਆ ਰਹਿ ਜਾਂਦਾ ਹੈ। ਇਸ ਲਈ ਥੋੜ੍ਹਾ ਟਾਈਮ ਨਾਲ ਤੁਰਨਾ ਪੈਂਦਾ ਹੈ ਕਿ ਰੋਡ ਇਹ ਵੇਲੇ ਵਿਹਲਾ ਹੁੰਦਾ। ਇਹ ਵੇਲੇ ਤੁਰੀਏ ਤੇ ਨਾਲੇ ਸ਼ਾਮਾਂ ਨੂੰ ਫਿਰ ਉੱਥੇ ਆਪਣੀ ਵਾਰੀ ਆ ਜਾਂਦੀ ਆ। ਆਓ ਫਿਰ ਜਾਂਦੇ ਆ ਗਾੜੀ, ਮਿਲਦੇ ਆ ਫਿਰ ਗੱਲਾਂ ਬਾਤਾਂ ਸਾਂਝੀਆਂ ਕਰਦੇ ਆ। ਠੰਡ ਦਾ ਟਾਈਮ ਆ ਤੇ ਕਣਕਾਂ ਨੂੰ ਪਹਿਲਾ ਪਾਣੀ ਇੱਧਰ ਸਾਡੇ ਇਲਾਕੇ 'ਤੇ ਆ ਗਿਆ ਹੈ। ਕਣਕਾਂ ਬਹੁਤ ਸੋਹਣੀਆਂ ਜੰਮਣ ਦੀਆਂ ਆ, ਕਿਉਂਕਿ ਨਵੇਂ ਨਵੇਂ ਐਕਾਂ ਬੀਜ ਬੀਜੇ ਆ ਸਾਰਿਆਂ ਨੇ, ਕਿਸਾਨ ਵੀਰਾਂ ਨੇ ਮਿਹਨਤ ਵੱਧ ਕੀਤੀ ਹੈ ਐਕਾਂ, ਕਿਉਂਕਿ ਝੋਨੇ ਦਾ ਰੇਟ ਰਿਹਾ ਐਕਾਂ ਡਾਊਨ ਤੇ ਇੱਕ ਤਾਂ ਰਹੀ ਆ ਬਾਤ ਜ਼ਿਆਦੀ, ਝੋਨੇ ਦਾ ਰਿਹਾ ਐਕਾਂ ਮੰਦਾ ਤੇ ਕਣਕ ਲੋਕਾਂ ਟਾਈਮ ਨਾਲ ਬੀਜਤੀ ਆ। ਕਣਕ ਦਾ ਬਿਜਾਈ ਸੋਹਣੀਆਂ ਕੀਤੀਆਂ ਲੋਕਾਂ ਨੇ ਡਰਿੱਲਾਂ ਡਰੁੱਲਾਂ ਨਾਲ, ਸੁਪਰ ਸੀਡਰ ਨਾਲ, ਬੀਜ ਨਵੇਂ ਆ ਗਏ ਆ, ਉਹਦੇ ਕਾਰਨ ਕਣਕ ਦਾ ਜਮਾਵ ਵੀ ਚੰਗਾ, ਮਾਲਕ ਵੱਲੋਂ ਠੰਡ ਵੀ ਚੰਗੀ ਪੈਂਦੀ ਆ, ਕੋਰਾ ਵਧੀਆ ਪੈਣ ਡਿਆ ਹੈ। ਚਲੋ ਗਾਂਹ ਦੀ ਫਸਲ ਤੇ ਆਸ ਹੋ ਜੂਗੀ। ਇਹ ਆ ਗਈ ਆ ਆਪਣਾ ਪਹਿਲਾ ਚੌਂਕ ਆ ਗਿਆ, ਪਹਿਲਾਂ ਫਤਿਹਗੜ੍ਹ ਚੂੜੀਆਂ ਲੰਘਿਆ, ਮੁੜ ਕੇ ਆ ਗਿਆ ਡੇਰਾ ਸਾਹਿਬ। ਆਹ ਸਾਰੀ ਹੜ੍ਹਾਂ ਦੀ ਮਾਰ ਹੋਈ ਇੱਥੇ, ਜਦੋਂ ਹੜ੍ਹ ਆਏ ਸੜਕ ਦਾ ਰੋਡ ਸਾਰਾ ਪੈ ਗਿਆ ਏ ਤੇ ਮਿੱਟੀ ਤਾਣ ਕੇ ਸੁੱਟੀ ਆ। ਸੇਵਾ ਬੜੀ ਕੀਤੀ ਆ ਲੋਕਾਂ ਨੇ। ਲਾ JCB ਲਾ ਕੇ ਇੱਧਰ ਥਾਂ ਥੂੰ ਪੱਧਰੇ ਹੋ ਗਏ ਆ ਸਾਰੇ ਹੁਣ। ਇਹ ਆਪਣਾ ਕੋਰੀਡੋਰ ਸਾਹਿਬ ਆ ਗਿਆ। ਹੜ੍ਹਾਂ ਨੇ ਬਹੁਤ ਜ਼ਿਆਦਾ ਗਰਮੀਆਂ ਨੂੰ ਨੁਕਸਾਨ ਕੀਤਾ ਇੱਥੇ ਡੇਰਾ ਸਾਹਿਬ ਤੇ ਕਲਾਨੌਰ ਸੜਕ ਪਾਰ। ਇਹ ਜਿਹੜੇ ਆਪਣੇ ਰੋਡ ਖਰਾਬ ਹੋਏ ਸੀ ਨਾ, ਸਾਰਿਆਂ ਦਾ ਮਿੱਟੀ ਸੁੱਟਤੀ ਆ। ਇਹ ਆਪਾਂ ਅੱਜ ਚੱਲੇ ਵੀ ਉੱਧਰ ਆ, ਤੁਹਾਨੂੰ ਰਾਹ 'ਚ ਵਿਖਾਉਂਦੇ ਆ ਜਿੱਥੋਂ ਮਾਧੋਪੁਰ ਟੁੱਟਾ ਸੀ। ਇਹ ਪੈਂਡਾ ਹੈਗਾ ਆ 150 ਕਿਲੋਮੀਟਰ, 150 ਤੋਂ 250 ਕਿਲੋਮੀਟਰ ਤੱਕ ਨੇ, 100 ਤੋਂ ਲੈ ਕੇ ਆਪਣੇ 250 ਕਿਲੋਮੀਟਰ ਤੱਕ ਮਾਰ ਕੀਤੀ ਪਾਣੀ ਨੇ, ਜਿੱਥੋਂ ਰਣਜੀਤ ਸਾਗਰ ਡੈਮ ਪਾਣੀ ਆਉਂਦਿਆ ਆ ਤੇ ਆਪਣੇ ਏਰੀਆ 'ਚ ਨਾਲੇ ਲਾਗੇ ਤੱਕ ਪਾਣੀ ਆ ਗਿਆ ਸੀ।
ਆ ਮਿੱਟੀ ਸੁੱਟ ਕੇ JCB ਨੇ ਪੱਧਰੀਆਂ ਕਰਤੀਆਂ ਸਾਰੀਆਂ। ਇੱਧਰ ਬਾਬੇ ਨਾਨਕ ਦੀ ਕਿਰਪਾ ਹੋਈ ਆ, ਜਿੱਥੇ ਜਾਏ ਮੇਰਾ ਸਤਿਗੁਰ ਥਾਂ ਸੁਹੇਲਾ। ਬਾਬੇ ਨਾਨਕ ਨੇ ਕਿਹਾ ਵੀ ਹਰਿਆ ਭਰਿਆ ਰਹੂਗਾ ਧਰਤੀ, ਕਿਉਂਕਿ ਇਹ ਗੁਰੂਆਂ ਪੀਰਾਂ ਧਰਤੀ ਆ। ਫਿਰ ਲੋਕਾਂ ਦੀ ਸੇਵਾ ਸੁਵਾ ਕਰਕੇ ਲੋਕਾਂ ਨੇ ਕਣਕਾਂ ਵੀਰਾਂ ਦੀਆਂ ਬਚਾ ਤੀਆਂ ਸਾਰਿਆਂ ਦੀਆਂ। ਪਠਾਨਕੋਟ ਇੱਥੋਂ 80 ਕਿਲੋਮੀਟਰ ਲਾਗੇ ਆ, ਦੋ ਘੱਟ 80। ਆ ਲੋਕਾਂ ਦੇ ਸਹਿਯੋਗ ਨਾਲ ਮਿੱਟੀ ਦੀ ਸੇਵਾ ਹੋਈ ਆ ਬੜੀ ਵਧੀਆ। ਵੇਖੋ ਟਰਾਲੀਆਂ ਲਾ ਗਏ ਰਾਤੋਂ ਰਾਤ ਹੀ। ਤੇ ਹੁਣ JCB ਕਰ ਪੱਧਰੀ ਦਊਗੀ, ਕਿਉਂਕਿ ਇੱਕ ਵਾਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ, ਉਦੋਂ ਸਾਰਾ ਤਹਿਸ ਨਹਿਸ ਕਰ ਗਿਆ ਸੀ। ਸੜਕਾਂ ਦੇ ਬੰਨੇ ਕੰਢੇ ਤੋੜ ਗਿਆ ਸੀ। ਝੋਨੇ ਤੇ ਇੱਥੋਂ ਦੇ ਵੀਰਾਂ ਦੇ ਹੋ ਗਏ ਸਾਰੇ ਖਰਾਬ, ਡੇਰਾ ਤੇ ਕਲਾਨੌਰ ਕਾਫੀ ਮਾਰ ਪਈ ਆ। ਚਲੋ ਇਹ ਆ ਵੀ ਸੰਗਤ ਦੇ ਸਹਿਯੋਗ ਨਾਲ ਸਾਰੇ ਕਣਕਾਂ ਬੀਜੀਆਂ ਗਈਆਂ ਆ। ਗਾਂਹ ਮਾਲਕ ਸੁੱਖ ਰੱਖੇ, ਫਸਲ ਸੋਹਣੀ ਸੋਹਣੀ ਹੋਵੇ ਵੀਰਾਂ ਦੀ, ਕਿਉਂਕਿ ਮਾਰ ਬੜੀ ਪਈ ਜ਼ਿਮੀਂਦਾਰ ਨੂੰ। ਇੱਥੋਂ ਹੋ ਜਾਂਦੇ ਆ ਪੁਲ ਸ਼ੁਰੂ ਹੋਣਾ। ਇਹ 10 ਪੁਲ ਪੈਂਦੇ ਆ ਗੁਰਦਾਸਪੁਰ ਤੇ ਪਠਾਨਕੋਟ ਏਰੀਏ ਦੇ 10 ਪੁਲ ਆ ਪੂਰੇ। ਇਹ ਆ ਵੀ ਰਸਤੇ ਉਤਰਾ ਖੁੱਲੇ ਤੇ ਸ਼ਾਨਦਾਰ ਬਣਾਏ ਆ। ਦਾ ਛਕ ਲਈਦਾ, ਨਾਲੇ ਬੁਲਟਾਂ ਨੂੰ ਹੱਥ ਹੁੱਥ ਵੱਜ ਜਾਂਦਾ ਹੈ। ਇੱਕ ਵਾਰ ਸਾਰੀਆਂ ਟਾਈਟ ਕਰ ਦਈਦੀਆਂ, ਰਸਤੇ ਤੇ ਹੁੰਦੇ ਟਾਈਟ ਆ ਤਾਂ ਬੁਲਟਾਂ ਵੇਖਣੀਆਂ ਪੈਂਦੀਆਂ ਆਪਣੀਆਂ, ਬੁਲਟਾਂ ਵੇਖ ਲਈਦੀਆਂ ਜਿੱਥੇ ਤੇ ਖਲੋਣਾ ਹੁੰਦਾ। ਲੋ ਵੀ ਆ ਗਏ ਆ ਢਾਬੇ ਤੇ, ਪ੍ਰਸ਼ਾਦਾ ਛਕਣ ਲੱਗੇ ਹੁਣ, ਫੇਰ ਤੁਰਦੇ ਆ ਫਿਰ ਮੁੜ ਕੇ ਗਾੜੀ। ਲੋ ਜੀ, ਆ ਗਿਆ ਟੂਲ ਪਲਾਜ਼ਾ। ਇਹ ਬਸ ਇਹ ਆ ਵੀ ਟਰੈਕਟਰ ਨੂੰ ਫ੍ਰੀ ਆ, ਜ਼ਿਮੀਂਦਾਰ ਨੂੰ ਟਰੈਕਟਰ ਟਰਾਲੀ, ਕਿਉਂਕਿ ਇਹ ਸਮਾਨ ਖੇਤੀਬਾੜੀ ਐਗਰੀਕਲਚਰ ਦਾ ਆ, ਬਾਕੀ ਹਰ ਇੱਕ ਚੀਜ਼ ਨੂੰ ਟੂਲ ਟੈਕਸ ਲੱਗਣ ਦਾ। ਕੱਲ੍ਹ ਹੁਣ ਆਪਾਂ ਜਲੰਧਰ ਗਏ ਆ ਤੇ ਗੱਡੀ 'ਚ ਤੇ ਦੋ ਵਾਰ ਕਟਾਉਣੀ ਪਈ ਪਰਚੀ। ਇਹ ਵੀ ਆਪਣੀ ਬਾਦਲ ਸਾਹਿਬ ਦੀ ਬੜੀ ਵੱਡੀ ਦੇਣ ਆ, ਭਾਵੇਂ ਉਹਨਾਂ ਦੀ ਅੱਜ ਡੈਥ ਹੀ ਹੋ ਗਈ ਆ, ਪਰ ਬੰਦਾ ਮਰੇ ਨੂੰ ਵੀ ਯਾਦ ਕਰਦਾ ਹੀ ਆ। ਉਹਨਾਂ ਕਿਹਾ ਸੀ ਜ਼ਿਮੀਂਦਾਰ ਦਾ ਗੱਡਾ ਆ, ਇਸ ਕਰਕੇ ਇਹਨੂੰ ਟੂਲ ਟੈਕਸ ਨਹੀਂ ਲੱਗਾ।
ਲੋ ਵੀ ਆ ਗਏ ਆ ਆਪਣਾ ਪਠਾਨਕੋਟ ਮਾਲ ਲੈ ਕੇ। ਟਰੈਕਟਰ ਟਰਾਲੀਆਂ ਲਾਤੀਆਂ। ਤੇ ਬਹੁਤ ਵਧੀਆ ਜੁਗਾੜ ਆ ਆਪਣਾ ਬੇਲਰਾਂ ਦਾ। ਲਾਈਨਾਂ ਲੰਮੀਆਂ, ਹੁਣ ਵੇਖੋ ਕਦੋਂ ਵਾਰੀ ਆਉਂਦੀ ਆ। ਲਾਈਨ ਬਹੁਤ ਜ਼ਿਆਦਾ ਲੰਮੀ ਆ। ਇਹਨਾਂ ਬੇਲਰਾਂ ਦਾ ਬਹੁਤ ਵਾਧਾ ਹੈ ਵੀ ਜੇ ਕਿਸਾਨ ਕੋਲ ਦੋ ਬੇਲਰ ਆ ਤਾਂ ਉਹ 'ਤੇ 50 ਜਣੇ ਆਪਣੀ ਰੋਟੀ ਖਾਂਦੇ ਆ। ਜੇ ਕਿਸਾਨ ਕੋਲ ਦੋ ਬੇਲਰ ਆ ਤਾਂ 50 ਜਣੇ, ਕਿਉਂਕਿ 30 ਬੰਦੇ ਤਾਂ ਲੇਬਰ ਹੀ ਇੱਥੇ ਚਾਹੀਦੀ ਆ। ਤੇ ਕੁਛ ਆਪਣੇ ਡਰਾਈਵਰ ਹੁੰਦੇ ਆ, ਕੁਛ ਆਪਣੇ ਹੈਲਪਰ ਹੁੰਦੇ ਆ, ਕੁਛ ਆਪਣੇ ਕਟਰ ਫੇਰਨ ਵਾਲੇ ਹੁੰਦੇ ਆ। ਇਸ ਕਰਕੇ ਬਹੁਤ ਵਧੀਆ ਜੁਗਾੜ ਆ ਇਹਦਾ। ਇਹ ਆ ਵੀ ਕਾਮਯਾਬ ਹੋ ਗਏ ਆ, ਫੈਕਟਰੀਆਂ ਲੱਗਣ ਦੀਆਂ ਵੱਡੀਆਂ, ਅਗਾਂਹ ਆਉਣ ਵਾਲੇ ਸਮੇਂ ਸੁੱਖ ਹੋ ਜਾਊਗਾ ਤੇ ਇੱਕ ਨਾਲੇ ਵਾਤਾਵਰਨ ਆਪਣਾ ਵਧੀਆ ਬਣ ਜਾਊਗਾ ਵੀ ਅਗਾਂਹ ਪਰਾਲੀ ਨੂੰ ਅੱਗ ਨਹੀਂ ਲੱਗੂਗੀ। ਬਹੁਤ ਵਧੀਆ ਜੁਗਾੜ ਆ। ਇਹਨਾਂ ਆਇਆ ਵੀ ਰੁਜ਼ਗਾਰ ਜ਼ਿਆਦਾ ਮਿਲਿਆ ਲੋਕਾਂ ਨੂੰ, ਜਿਸ ਤਰ੍ਹਾਂ ਆਪਣੇ ਟਰਾਲੇ ਤਿਆਰ ਹੁੰਦੇ ਉਹਨਾਂ ਨੂੰ ਵੀ, ਜਿਸ ਤਰ੍ਹਾਂ ਟਰੈਕਟਰ ਵਾਲਿਆਂ, ਕੰਪਨੀਆਂ ਵਾਲਿਆਂ ਨੂੰ, ਤੇਲ ਪਾਉਣ ਵਾਲਿਆਂ, ਰਾਜ ਸਿੱਖਾਂ ਨੂੰ, ਮਾਲਕਾਂ ਨੂੰ, ਸਾਰਿਆਂ ਨੂੰ ਫਾਇਦਾ ਹੋ ਗਿਆ, ਵਾਤਾਵਰਨ ਸਾਰਿਆਂ ਨੂੰ ਫਾਇਦਾ ਹੋ ਗਿਆ। ਤੇ ਚਲੋ ਹੋਰ ਫੇਰ ਤੁਹਾਨੂੰ ਮਿਲਦੇ। ਇਹ ਪਠਾਨਕੋਟ ਦਾ ਰਸਤਾ ਇੱਥੋਂ ਤੱਕ। ਫੇਰ ਸਵੇਰੇ ਮਿਲਦੇ ਆ ਨਵੇਂ ਬਲੌਗ ਨਾਲ। ਓਕੇ ਜੀ, ਧੰਨਵਾਦ। ਹੋਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਿਆਦਾ ਕਰਿਆ ਕਰੋ। ਵੀਡੀਓ ਕਿਸ ਤਰ੍ਹਾਂ ਦੀਆਂ ਲੱਗੀਆਂ। ਫੇਰ ਸਵੇਰੇ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਦੇ ਆ। ਓਕੇ ਜੀ, thank you ਜੀ, ਸਾਰਿਆਂ ਨੂੰ ਧੰਨਵਾਦ।